ਕਈ ਵਾਰੀ ਇੰਡਸਟਰੀ ਦੇ ਵਿੱਚ ਗਲਤ ਅਫਵਾਹਾਂ, ਜਿਵੇਂ ਨਿੱਕੋ ਬਾਈ ਕਹਿੰਦੇ ਵੀ ਸਸਕਾਰ ਤੇ ਨਹੀਂ ਆਏ ਇਦਾਂ ਦੀਆਂ, ਤਾਂ ਅਸੀਂ ਤੁਹਾਨੂੰ ਜਾਣਦੇ ਹਾਂ ਕਿ ਇਸ ਤਰ੍ਹਾਂ ਦੀਆਂ ਕਈ ਵਾਰੀ ਕਲਾਕਾਰ ਮਜਬੂਰੀਆਂ 'ਚ ਬੱਝਿਆ ਹੁੰਦਾ, ਪਰ ਮੈਨੂੰ ਲੱਗਦਾ ਵੀ ਕੁਝ ਲੋਕਾਂ ਵੱਲੋਂ ਜਿਹੜੀਆਂ ਚੀਜ਼ਾਂ ਫੈਲਾਈਆਂ ਗਈਆਂ, ਉਹਨਾਂ ਬਾਰੇ ਕੀ ਕਹਿਣਾ?
ਅਸੀਂ ਪਰਿਵਾਰ ਨਾਲ ਅਫਸੋਸ ਪ੍ਰਗਟ ਕਰਨਾ ਹੁੰਦਾ, ਉਹ ਅਸੀਂ ਆ ਗਏ ਸੀ ਤੀਜੇ ਦਿਨ। ਉਹ ਬਾਈ ਚਾਂਸ ਤੁਸੀਂ ਜੇ 6 ਮਹੀਨੇ ਪਹਿਲਾਂ ਕੋਈ ਪ੍ਰੋਗਰਾਮ ਬੁੱਕ ਕੀਤਾ ਤੇ ਤੁਸੀਂ ਫਿਰ ਉਹ ਕੈਂਸਲ ਨਹੀਂ ਕਰ ਸਕਦੇ, ਹੈ ਨਾ?
ਨਹੀਂ, ਬਿਲਕੁਲ ਅਸੀਂ ਕਹਿੰਦੇ
ਉਹ ਮਜਬੂਰੀ ਹੁੰਦੀ ਹੈ, ਉਹ ਦਿਲੋਂ ਨਹੀਂ ਬੰਦਾ ਕੋਈ ਵੀ ਚਾਹੁੰਦਾ ਕਿ ਅਸੀਂ ਨਾ ਜਾਈਏ।
ਹਰਟ ਹੋਏ ਹੋ ਤੁਸੀਂ ਪਰਸਨਲੀ ਵੀ ਮੇਰੇ ਪਿਆਰ ਨੂੰ, ਮਤਲਬ ਕਹਿੰਦਾ ਨਹੀਂ ਹੁੰਦਾ ਵੀ ਸਬੂਤ ਦੇਣੇ ਪੈਣਗੇ?
ਬਹੁਤ ਜ਼ਿਆਦਾ ਫੋਨ ਵੀ ਕਈ ਆਏ ਤੇ ਭਾਜੀ ਤੁਸੀਂ ਗਏ ਨਹੀਂ। ਮੈਂ ਕਿਹਾ ਤੁਸੀਂ ਜਾਏ, ਮੈਂ ਤੇ ਜਾ ਕੇ ਆਇਆ ਪਰਸੋਂ, ਤੁਸੀਂ ਗਏ ਸੀ? ਨਹੀਂ ਭਾਜੀ, ਅਸੀਂ ਤੇ ਫਿਰ ਦੂਰ ਰਹਿੰਦੇ ਹਾਂ।
ਤੁਹਾਡੇ ਨਾਲ ਬਹੁਤ ਪਿਆਰ ਸੀ।
ਹਾਂਜੀ, ਅਸੀਂ ਦੋਏ 2002 ਚ ਇਕੱਠੇ ਹੋਏ ਸੀਗੇ ਫਾਈਨ ਟੱਚ ਦੇ ਤੇ ਉਦੋਂ ਐਲਬਮ ਦਾ ਦੌਰ ਸ਼ੁਰੂ ਹੋਇਆ।
ਜੀ। ਜੀ, ਬਸ ਇੱਕ ਮਿੰਟ
ਪਹਿਲੀ ਐਲਬਮ 'ਚ ਦੋ ਗੀਤ ਸੀਗੇ ਉਹਨਾਂ ਦੇ।
ਜੀ।
ਫਿਰ ਉਸ ਤੋਂ ਬਾਅਦ ਲੰਬਾ ਗੈਪ ਪਿਆ, ਫਿਰ 2015 ਚ ਇੱਕ ਐਲਬਮ ਕੀਤੀ, ਅੱਖੀਆਂ ਬੇਚੈਨ।
ਅੱਖੀਆਂ ਬੇਚੈਨ ਗਾਣਾ।
ਹਾਂ, ਕਿਉਂਕਿ ਉਹਨੂੰ ਹੁੰਦਾ ਸੀ ਭਾਜੀ ਮੇਰਾ ਗਾਣਾ ਜ਼ਰੂਰ ਕਰੋ, ਬਟ ਉਹ 2015 ਚ ਮੈਂ ਕਿਹਾ ਵੀ ਨਹੀਂ, ਮੈਂ ਤੇਰਾ ਗਾਣਾ ਜ਼ਰੂਰ ਕਰਨਾ ਹੈ।
ਜੀ ਜੀ।
ਤੇ ਉਹ ਵੀ
ਤੇ ਬਾਈ ਇੱਕ ਨਾ ਜਿਵੇਂ ਸਾਨੂੰ ਤੇ ਪਤਾ ਵੀ ਤੁਹਾਡਾ ਸੁਭਾਅ ਕਿੱਦਾਂ ਦਾ, ਪਰ ਕਈ ਵਾਰੀ ਇੰਡਸਟਰੀ ਦੇ ਵਿੱਚ ਗਲਤ ਅਫਵਾਹਾਂ, ਜਿਵੇਂ ਨਿੱਕੋ ਬਾਈ ਕਹਿੰਦੇ ਵੀ ਸਸਕਾਰ ਤੇ ਨਹੀਂ ਆਏ ਇਦਾਂ ਦੀਆਂ, ਤਾਂ ਅਸੀਂ ਤੁਹਾਨੂੰ ਜਾਣਦੇ ਹਾਂ ਕਿ ਇਸ ਤਰ੍ਹਾਂ ਦੀਆਂ ਕਈ ਵਾਰੀ ਕਲਾਕਾਰ ਮਜਬੂਰੀਆਂ 'ਚ ਬੱਝਿਆ ਹੁੰਦਾ, ਪਰ ਮੈਨੂੰ ਲੱਗਦਾ ਵੀ ਕੁਝ ਲੋਕਾਂ ਵੱਲੋਂ ਜਿਹੜੀਆਂ ਚੀਜ਼ਾਂ ਫੈਲਾਈਆਂ ਗਈਆਂ, ਉਹਨਾਂ ਬਾਰੇ ਕੀ ਕਹਿਣਾ?
ਬਹੁਤਾ ਖਿਆਲ ਨਹੀਂ ਕਰਦੇ ਅਸੀਂ ਇਹਨਾਂ ਗੱਲਾਂ ਦਾ।
ਜੀ।
ਅਸੀਂ ਪਰਿਵਾਰ ਨਾਲ ਅਫਸੋਸ ਪ੍ਰਗਟ ਕਰਨਾ ਹੁੰਦਾ, ਉਹ ਅਸੀਂ ਆ ਗਏ ਸੀ ਤੀਜੇ ਦਿਨ। ਉਹ ਬਾਈ ਚਾਂਸ ਤੁਸੀਂ ਜੇ 6 ਮਹੀਨੇ ਪਹਿਲਾਂ ਕੋਈ ਪ੍ਰੋਗਰਾਮ ਬੁੱਕ ਕੀਤਾ ਤੇ ਤੁਸੀਂ ਫਿਰ ਉਹ ਕੈਂਸਲ ਨਹੀਂ ਕਰ ਸਕਦੇ, ਹੈ ਨਾ?
ਨਹੀਂ, ਬਿਲਕੁਲ ਅਸੀਂ ਕਹਿੰਦੇ
ਉਹ ਮਜਬੂਰੀ ਹੁੰਦੀ ਹੈ, ਉਹ ਦਿਲੋਂ ਨਹੀਂ ਬੰਦਾ ਕੋਈ ਵੀ ਚਾਹੁੰਦਾ ਕਿ ਅਸੀਂ ਨਾ ਜਾਈਏ। ਅਸੀਂ ਦੂਜੇ ਦਿਨ ਹੀ ਆ ਗਏ ਸੀ ਇੱਥੇ ਉਹਨਾਂ ਦੇ ਪਰਿਵਾਰ ਕੋਲ।
ਜੀ।
ਉਹ ਪਰਿਵਾਰ ਨੂੰ ਵੀ ਦੁੱਖ ਲੱਗਾ ਕਿ ਲੋਕ ਇੱਦਾਂ, ਹਰ ਬੰਦੇ ਦੇ ਹੱਥ 'ਚ ਜਿਹੜੀ ਹੈਗੀ ਹੈ Facebook ਹੈ, ਉਹ ਘਰ ਬੈਠਾ ਹੀ ਪਾਈ ਜਾਂਦਾ, ਉਹਨਾਂ ਨੂੰ ਕੋਈ ਲੈਣ ਨਹੀਂ ਦੇਣ ਨਹੀਂ। ਅੱਜ ਵੀ ਕੈਮਰੇ ਰਾਹੀਂ ਜਾਊਗਾ ਸਾਰਾ ਕੁਛ ਤੇ ਉਹਨਾਂ ਨੂੰ ਪਤਾ ਲੱਗਣਾ। ਮੈਂ ਅੱਜ ਤੱਕ ਕਦੇ ਫੋਟੋ ਨਹੀਂ ਪਾਈ ਕਿਤੇ ਵੀ ਜਾ ਕੇ, ਮੈਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹਿੰਦਾ, ਲੇਕਿਨ ਉਹ ਹਰਟ ਹੁੰਦਾ ਬੰਦਾ, ਦੁੱਖ ਲੱਗਦਾ ਹੈ ਕਿ ਯਾਰ ਅਸੀਂ ਤੇ ਜਾ ਕੇ ਆਏ ਹਾਂ, ਤੁਹਾਨੂੰ ਜ਼ਿਆਦਾ ਪਤਾ ਉੱਥੇ ਬਾਹਰ ਬੈਠਿਆਂ ਨੂੰ।
ਜੀ।
ਸੋ ਕੋਈ ਗੱਲ ਨਹੀਂ, ਹਰ ਬੰਦੇ ਦਾ ਆਪਣਾ ਸੁਭਾਅ ਹੈ, ਉਹਨੇ ਆਪਣੇ ਤਰੀਕੇ ਨਾਲ ਲਿਖਣਾ।
ਹੂੰ। ਨਹੀਂ ਬਾਈ, ਪਰ ਇਸ ਗੱਲ ਤੋਂ ਇੱਕ ਮਿੰਟ ਹੀ ਲੈਣਾ, ਹਰਟ ਹੋਏ ਹੋ ਤੁਸੀਂ ਪਰਸਨਲੀ ਵੀ ਮੇਰੇ ਪਿਆਰ ਨੂੰ, ਮਤਲਬ ਕਹਿੰਦਾ ਨਹੀਂ ਹੁੰਦਾ ਵੀ ਸਬੂਤ ਦੇਣੇ ਪੈਣਗੇ?
ਬਹੁਤ ਜ਼ਿਆਦਾ ਫੋਨ ਵੀ ਕਈ ਆਏ ਤੇ ਭਾਜੀ ਤੁਸੀਂ ਗਏ ਨਹੀਂ। ਮੈਂ ਕਿਹਾ ਤੁਸੀਂ ਜਾਏ, ਮੈਂ ਤੇ ਜਾ ਕੇ ਆਇਆ ਪਰਸੋਂ ਹੀ, ਤੁਸੀਂ ਗਏ ਸੀ? ਨਹੀਂ ਭਾਜੀ, ਅਸੀਂ ਤੇ ਫਿਰ ਦੂਰ ਰਹਿੰਦੇ ਹਾਂ।
ਹੂੰ।
ਸੋ ਕਈ ਬੰਦੇ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਦੂਰ, ਕਈ ਬਾਹਰ ਕੈਨੇਡਾ ਵੀ ਬੈਠੇ ਆ ਮੇਰੇ ਮਿੱਤਰ, ਜਿਹੜੇ ਉਹਨਾਂ ਦੇ ਦੁੱਖ 'ਚ ਸ਼ਾਮਲ ਹੈ।
ਹੂੰ।
ਮੈਨੂੰ ਬਹੁਤ ਸਾਰੇ ਫੋਨ ਕਾਲਸ ਆਏ ਆ।
ਜੀ।
ਉਹ ਹਰ ਬੰਦਾ ਦਿਲੋਂ ਦੁਖੀ ਹੈ, ਲੇਕਿਨ ਇਹ ਅਸੀਂ ਕਈ ਵਾਰ ਸੋਸ਼ਲ ਮੀਡੀਆ 'ਤੇ ਦੱਸਣਾ ਨਹੀਂ ਚਾਹੁੰਦੇ। ਮੈਂ ਅੱਜ ਵੀ ਕੋਈ ਫੋਟੋ ਕਲਿੱਕ ਨਹੀਂ ਕੀਤੀ, ਹੈ ਨਾ। ਉਹ ਹਰ ਬੰਦੇ ਦਾ ਆਪਣਾ ਸੁਭਾਅ ਹੈ।
ਹੁਣ ਕੁਝ ਉਹਨਾਂ ਦੇ ਲਿਖੇ ਗਾਣੇ ਹੈ, ਕੋਈ ਮਨ ਦੀ ਤਮੰਨਾ ਵੀ ਜ਼ਰੂਰ?
ਬਿਲਕੁਲ ਜ਼ਰੂਰ, ਇੱਕ ਦੋ ਗਾਣੇ ਮਾਈਂਡ 'ਚ ਹੈਗੇ ਆ, ਉਹ ਸੁਣਾਉਂਦਾ ਹੀ ਰਹਿੰਦਾ ਹੁੰਦਾ ਸੀ ਹਰ ਵੇਲੇ। ਲੇਕਿਨ ਕਈ ਵਾਰੀ ਕਈ ਗਾਣੇ ਐਸੇ ਹੁੰਦੇ ਆ ਰਹਿ ਜਾਂਦੇ। ਕਈ ਵਾਰ ਇੱਕ ਦੋ ਗਾਣੇ ਫਾਈਨ ਟੱਚ 'ਚ ਅਸੀਂ ਬੜੀ ਦੇਰ ਮੈਂ ਤੇ ਗੁਰਮੀਤ ਭਾਜੀ ਨੇ ਕੀਤੇ ਹੋਏ ਆ, ਉਹ ਰਿਲੀਜ਼ ਕਰਾਂਗੇ ਹੁਣ।
ਬਾਈ, ਇੰਡਸਟਰੀ ਤੋਂ ਮਾੜੀਆਂ ਤੇ ਮਾੜੀਆਂ ਖਬਰਾਂ ਇਸ ਤਰ੍ਹਾਂ ਹੁਣੇ ਜਿਵੇਂ ਇੱਕ ਮਿੰਟ ਪਹਿਲਾਂ ਵੀ ਧਰਮਿੰਦਰ ਜੀ ਵੀ ਚਲੇ ਗਏ।
2025 ਤਾਂ ਇੱਦਾਂ ਸੀਗਾ ਜਿੱਦਣ ਉਹ ਇੱਕ ਖਬਰ ਮੈਨੂੰ ਧੰਮੀ ਭਾਜੀ ਦਾ ਨਾ ਬਾਹਰੋਂ ਮੈਸੇਜ ਆਇਆ ਕਿ ਆਹ ਖਬਰ ਸੱਚੀ ਹੈ। ਮੈਂ ਉੱਠਿਆ ਹੀ ਸੀਗਾ ਮੈਂ, ਸਭ ਤੋਂ ਪਹਿਲਾਂ ਦੇਖਿਆ Facebook ਸਾਰੀ ਭਰੀ ਪਈ ਸੀ। ਫਿਰ ਮੈਂ ਰੂਬੀ ਭਾਜੀ ਨੂੰ ਫਾਈਨ ਟੱਚ ਵਾਲਿਆਂ ਨੂੰ ਫੋਨ ਕੀਤਾ ਕਿ ਭਾਜੀ ਕਨਫਰਮ ਕਰੋ ਇਹ ਗੱਲ ਸੱਚੀ ਹੈ। ਉਹਨਾਂ ਨੇ ਫਿਰ ਇਹਨਾਂ ਦੇ ਬੇਟੇ ਨਾਲ ਕਿਸੇ ਤਰ੍ਹਾਂ ਰਾਬਤਾ ਹੋਇਆ, ਫਿਰ ਉਹਨਾਂ ਨੇ ਦੱਸਿਆ ਨਹੀਂ ਗੱਲ ਸੱਚੀ ਹੈ। ਮੈਨੂੰ ਲੱਗਦਾ ਸੀ ਕਿ ਧਰਮਿੰਦਰ ਸਾਹਿਬ ਵਾਂਗੂ ਇਹ ਵੀ ਖਬਰ ਜਿਹੜੀ ਆ ਝੂਠ ਹੀ ਹੋਵੇ। ਅੱਜ ਕੱਲ੍ਹ ਜਦੋਂ ਵੀ Facebook ਖੋਲ੍ਹਦੇ ਡਰ ਲੱਗਦਾ, ਕਿਸੇ ਨੇ ਜਨਮ ਦਿਨ ਦੀ ਵੀ ਫੋਟੋ ਪਾਈ ਹੋਵੇ, ਹੋਏ ਵਾਹਿਗੁਰੂ ਠੀਕ ਹੋਵੇ, ਹੈ ਨਾ। ਸੋ ਡਰ ਹੀ ਲੱਗਦਾ Facebook ਤੋਂ।
ਨਹੀਂ, ਮੇਰਾ ਨਾ ਇੱਕ ਮਿੱਤਰ ਸੀ, ਉਹ ਰੋਜ਼ ਗੁੱਡ ਮਾਰਨਿੰਗ ਦਾ ਸਟੇਟਸ ਪਾਉਂਦਾ, ਕਹਿੰਦਾ ਲੋਕਾਂ ਨੂੰ ਪਤਾ ਲੱਗਿਆ ਰਹੇ ਵੀ ਜਿਉਂਦਾ ਕੋਈ ਇਦਾਂ ਦਾ ਸਵਾਲ ਨਾ ਲੱਗਦਾ ਵੀ ਹੁਣ ਰੋਜ਼ ਦੱਸਣਾ ਪੈਣ ਵਾਲੀ ਗੱਲ ਹੈ।
ਲੱਗਦਾ ਤਾਂ ਇੱਦਾਂ ਹੀ ਆ।
ਠੀਕ ਹੈ ਬਾਈ।
ਮੈਂ 2 ਦਿਨ ਪਹਿਲਾਂ ਹਰਜੀਤ ਹਰਮਨ ਦੀ, ਉਹ ਹਰਮਨ ਸਿੱਧੂ ਸਾਡਾ ਇੱਕ ਵੀਰ ਹੈ, ਬਹੁਤ ਅੱਛਾ ਸਿੰਗਰ, ਉਹਦੀ ਮੌਤ ਹੋ ਗਈ ਐਕਸੀਡੈਂਟ ਨਾਲ, ਅਤੇ ਹਰਜੀਤ ਹਰਮਨ ਮੇਰਾ ਬਹੁਤ ਪਿਆਰਾ ਮਿੱਤਰ ਹੈ।
ਹਾਂਜੀ ਹਾਂਜੀ ਹਾਂਜੀ,
ਫੋਟੋਆਂ ਉਹਦੀਆਂ ਲਾਈਆਂ ਹੋਈਆਂ, ਲੋਕਾਂ ਨੂੰ ਪਤਾ ਹੀ ਨਹੀਂ ਹੈ, ਹੈ ਨਾ, ਕਿ ਮਤਲਬ ਬੰਦਾ ਕੌਣ ਹੈ। ਤੁਸੀਂ ਪਹਿਲਾਂ ਉਹਦੀ ਤਹਿਕੀਕਾਤ ਕਰੋ ਕੌਣ ਹੈਗਾ, ਫਿਰ ਤੁਸੀਂ ਜਾ ਕੇ Facebook ਤਾਂ ਝੂਠ ਦਾ ਪੁਲੰਦਾ ਬਣ ਕੇ ਸਾਹਮਣੇ ਆ ਜਾਂਦਾ ਸਾਰਾ ਕੁਛ, ਸਮਝ ਨਹੀਂ ਆਈ।
ਧੰਨਵਾਦ।